ਦੋਸਤੋ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ? ਉਮੀਦ ਹੈ ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਤੁਹਾਡੇ ਸਾਰਿਆਂ ਦਾ ਸਾਡੇ channel official Arvinder Singh vlogs ਦੇ ਵਿੱਚ ਬਹੁਤ ਬਹੁਤ ਸਵਾਗਤ ਹੈ। ਤੇ ਅੱਜ ਦਾ ਜਿਹੜਾ ਵਲੌਗ ਹੈ ਬੜਾ ਇੰਟਰਸਟਿੰਗ ਹੈ, because ਕਾਰਨ ਇਹ ਹੈ ਕਿ ਸੁਣਨ ਦੇ ਵਿੱਚ ਇਹ ਆਇਆ ਹੈ ਕਿ ਕੋਈ ਟਰੱਕ ਯੂਨੀਅਨ ਵਾਲਿਆਂ ਨੇ ਅੱਜ ਹੜਤਾਲ ਕਰ ਦਿੱਤੀ ਹੈ, ਜਿਸ ਕਰਕੇ ਆਪਣੇ ਸ਼ਹਿਰ ਦੇ ਵਿੱਚ ਪਟਰੋਲ ਪੰਪਾਂ ਤੇ ਬਹੁਤ ਜ਼ਿਆਦਾ ਰਸ਼ ਹੈ। ਸੋ ਤੁਸੀਂ ਦੇਖ ਸਕਦੇ ਹੋ ਇਸ ਟਾਈਮ ਪੰਪਾਂ ਦਾ ਕੀ ਹਾਲ ਹੈ, ਪੂਰਾ ਰਸ਼ ਹੈ petrol disal ਪਵਾਉਣ ਵਾਸਤੇ। ਸੋ ਹੁਣ ਆਪਾਂ ਤੁਹਾਨੂੰ ਦਿਖਾਵਾਂਗੇ, ਇਸ ਤੋਂ ਬਾਅਦ ਤੁਸੀਂ ਕਲਿੱਪ ਦੇਖੋਗੇ ਪਟਰੋਲ ਪੰਪਾਂ ਤੇ ਕੀ ਹਾਲ ਹੈ। ਦੂਰ ਤੱਕ ਲਾਈਨਾਂ ਲੱਗੀਆਂ ਹੋਈਆਂ ਨੇ। ਅੱਜ ਬਹੁਤ ਰਸ਼ ਹੈ ਤੇ ਲੋਕ ਪੰਜਾਹ ਪੰਜਾਹ ਸੌ ਸੌ ਰੁਪਇਆ ਤੇਲ ਲੈਣ ਵਾਸਤੇ ਪੂਰੀ ਜਦੋਜਹਿਦ ਕਰ ਰਹੇ ਨੇ। ਸੋ ਇਹ ਹੜਤਾਲ ਕਿਉਂ ਹੋਈ, ਇਸ ਬਾਰੇ ਤਾਂ ਆਪਾਂ ਨੂੰ ਹਜੇ ਜ਼ਿਆਦਾ ਨੌਲੇਜ ਨਹੀਂ ਹੈ, ਤੇ ਬਾਕੀ ਸਮਾਂ ਪਏ ਤਾਂ ਤੁਹਾਨੂੰ ਇਸ ਬਾਰੇ ਵੀ ਜ਼ਰੂਰ ਦੱਸਾਂਗੇ। ਸੋ ਆਓ ਹੁਣ ਤੁਹਾਨੂੰ ਦਿਖਾਉਂਦੇ ਹਾਂ, ਦੇਖਣ ਗਏ ਸੀ ਕਿਸ ਤਰ੍ਹਾਂ ਦਾ ਹਾਲ ਚਾਲ ਹੈ। ਮੁਲਤਾਨੀਆ ਪੁਲ ਨੂੰ ਤੋੜਨਾ ਸ਼ੁਰੂ ਕਰ ਦਿੱਤਾ ਗਿਆ ਹੈ। ਇੱਕ ਸਾਈਡ ਉਹਦੀ ਤੋੜ ਦਿੱਤੀ ਗਈ ਹੈ ਤੇ ਦੂਸਰੀ ਸਾਈਡ ਉਹਦੀ ਹੁਣ ਇਸ ਟਾਈਮ ਸਟਾਰਟ ਕਰ ਦਿੱਤੀ ਗਈ ਹੈ ਤੋੜਨੀ। ਸੋ ਤੁਹਾਨੂੰ ਉਹ ਵੀ ਦਿਖਾਵਾਂਗੇ ਨਾਲ ਦੇ ਨਾਲ। ਲਓ ਜੀ, ਸੋ ਅੱਜ ਆਪਾਂ ਜਾ ਰਹੇ ਸੀਗੇ ਤੇਲ ਪਵਾਉਣ ਵਾਸਤੇ ਤੇ ਇਹ ਹੈ ਜੀ ਮੁਲਤਾਨੀਆ ਪੁਲ, ਜੋ ਕਿ ਮਿੱਤਲ ਟਾਵਰ ਵਾਲੇ ਪਾਸਿਓਂ ਜੋ ਢਾਣਾ ਸ਼ੁਰੂ ਕੀਤਾ ਗਿਆ। ਤੇ ਕੋਸ਼ਿਸ਼ ਇਹ ਕਰਨੀ ਚਾਹੀਦੀ ਹੈ ਅੱਜ ਦੇ ਸਮੇਂ ਦੇ ਵਿੱਚ, ਜੋ ਹੁਣ ਟਾਈਮ ਚੱਲ ਰਿਹਾ, ਕਿ ਘੱਟ ਤੋਂ ਘੱਟ ਵਹੀਕਲ ਚਲਾਓ, ਜਿੱਥੇ ਜ਼ਰੂਰਤ ਹੈ ਉੱਥੇ ਜਾਓ, ਨਹੀਂ ਤਾਂ ਸਾਈਕਲ ਯੂਜ਼ ਕਰੋ ਤੇ ਪੈਦਲ ਯੂਜ਼ ਕਰੋ, ਤੇ ਤਾਂ ਹੀ ਫਿਰ ਆਪਾਂ ਇਹ ਜੋ ਸਮਾਂ ਲੰਘਾ ਪਾਵਾਂਗੇ। ਸੋ ਇੱਧਰਲਾ ਜੋ ਸੀਨ ਹੈ ਕੁਛ ਇਸ ਤਰ੍ਹਾਂ ਦਾ ਹੈ, ਤੁਸੀਂ ਦੇਖ ਸਕਦੇ ਹੋ। ਇਸ ਟਾਈਮ ਅਸੀਂ ਖੜੇ ਹਾਂ ਬਿਲਕੁਲ ਮਿੱਤਲ ਟਾਵਰ ਦੇ ਸਾਹਮਣੇ ਤੇ ਇਸ ਤਰ੍ਹਾਂ ਇਹ ਪੁਲ ਸਾਰਾ ਹੈ ਜੋ ਤਿਆਰ ਕੀਤਾ ਜਾ ਰਿਹਾ। ਬਾਕੀ ਅੱਜ ਪੰਪਾਂ ਦੀ ਬਹੁਤ ਜ਼ਿਆਦਾ ਹੜਤਾਲ ਹੈ, ਸੋ ਦੇਖਦੇ ਹਾਂ। ਪੰਪਾਂ ਦੀ ਹੜਤਾਲ ਨਹੀਂ, ਕੁਝ ਟਰੱਕ ਯੂਨੀਅਨ ਵਾਲਿਆਂ ਦੀ ਹੜਤਾਲ ਹੈ, ਜਿਸ ਕਰਕੇ ਤੇਲ ਨਹੀਂ ਮਿਲ ਰਿਹਾ। ਸੋ ਅਸੀਂ ਮੁਲਤਾਨੀਆ ਪੁਲ ਦੇ ਪਰਲੇ ਸਾਈਡ ਤੇ ਆਏ ਸੀਗੇ, ਸੋ ਉੱਥੋਂ ਅਸੀਂ ਤੇਲ ਲੈਣ ਵਾਸਤੇ ਆਏ ਹਾਂ। ਤੇਲ ਪਵਾਉਣ ਵਾਸਤੇ ਆਏ ਸੀ ਮੋਟਰਸਾਈਕਲ 'ਚ, ਬਟ ਮਿਲ ਨਹੀਂ ਰਿਹਾ। ਠੀਕ ਹੈ ਜੀ, ਓਕੇ।